ਗਿੱਦੜਬਾਹਾ ਦਾ ਰਹਿਣ ਵਾਲਾ 19 ਸਾਲਾ ਨੌਜਵਾਨ, ਜਿਸ ਦਾ ਨਾਮ ਕੁਲਦੀਪ ਸਿੰਘ ਹੈ, ਦੱਸਿਆ ਜਾ ਰਿਹਾ ਹੈ। ਦੱਸਦੇ ਕਿ ਇਸ ਦਾ ਦਿਮਾਗੀ ਸੰਤੁਲਨ ਨੂੰ ਵੀ ਥੋੜਾ ਠੀਕ ਨਹੀਂ ਹੈ ਅਤੇ ਇਹ ਪਿਛਲੇ 20 ਦਿਨਾਂ ਤੋਂ ਆਪਣੇ ਘਰੋਂ ਲਾਪਤਾ ਸੀ। ਘਰ ਵਾਲੇ ਇਸ ਦੀ ਕਾਫੀ ਭਾਲ ਕਰ ਰਹੇ ਸਨ, ਪਰ ਨਾ ਮਿਲਣ ਦੇ ਕਰਕੇ ਉਹਨਾਂ ਦੇ ਹੱਥ ਜੁੜੇ ਨੇ, ਨਿਰਾਸ਼ਾ ਹੀ ਲੱਗ ਰਹੀ ਸੀ। ਇੰਨੇ ਦਿਨਾਂ ਬਾਅਦ ਹੁਣ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਜਿਹੜਾ ਹੈ ਕੁਲਦੀਪ ਆਪਣੇ ਪਰਿਵਾਰ ਨੂੰ ਮਿਲਿਆ ਹੈ। ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਗਈ ਹੈ। ਉੱਥੇ ਹੀ ਉਸ ਦੀ ਮਾਂ ਦੇ ਚਿਹਰੇ ਤੇ ਵੀ ਰੌਣਕ ਆਈ ਹੈ ਤੇ ਪੁੱਤ ਨੂੰ ਗਲੇ ਲਗਾ ਕੇ ਉਸਨੇ ਦੱਸਿਆ ਹੈ ਕਿ ਦੋ ਭੈਣਾਂ ਦਾ ਇਹ ਇਕੱਲਾ ਭਰਾ ਹੈ।
ਹੋ ਗਿਆ, ਕੰਮ ਕਰਨ ਗਿਆ ਸੀ ਕਣਕ ਸੀਜ਼ਨ ਤੇ। ਉੱਥੇ ਪਤਾ ਨਹੀਂ ਮੁੰਡਿਆਂ ਨਾਲ ਕੀ ਕੁਛ ਖਾਇਆ, ਕੋਈ ਨਸ਼ਾ ਕੀਤਾ, ਪਤਾ ਨਹੀਂ। ਇਹਦਾ ਫੋਨ ਕੋਲ ਲੜਾਈ ਝਗੜਾ ਹੋਇਆ ਸੀ ਉਹਦੇ ਦਾਣਾ ਮੰਡੀ 'ਚ। ਮੈਂ ਇਹਨੂੰ ਨਹੀਂ ਦੱਸਿਆ। ਇਹ ਕਮਲਾ ਹੋ ਕੇ ਅਸੀਂ ਲੱਭਦੇ ਰਹੇ ਇਹਨੂੰ, 20 ਦਿਨ ਹੋ ਗਏ ਘਰੋਂ ਨਿਕਲੇ ਨੂੰ, ਸਾਨੂੰ ਮਿਲਿਆ ਨਹੀਂ ਜੀ। ਮੈਨੂੰ ਤਿੰਨ ਕੁੜੀਆਂ ਹੈਗੀਆਂ ਮੇਰੇ, ਇਹ ਮੁੰਡਾ ਹੈ ਇੱਕ।
ਕੀ ਨਾਂ ਕੀ ਮੁੰਡੇ ਦਾ?
ਕੁਲਦੀਪ ਜੀ।
ਸਭ ਤੋਂ ਵੱਡਾ ਇਹ ਘਰ ਚ? ਕੀ ਕੰਮ ਕੀ ਕਰਦਾ ਇਹ?
ਨਹੀਂ, ਕੁੜੀਆਂ ਵੱਡੀਆਂ ਦੋ, ਵਿੱਚ ਦਾ ਛੋਟਾ ਹੈ।
ਦੋ ਕੁੜੀਆਂ ਵੱਡੀਆਂ ਤੇ ਤੀਜਾ ਤੇ ਕੰਮ
ਇਹ ਬਿਜਲੀ ਦਾ ਕੰਮ, ਡੀਜੇ ਦਾ ਕੰਮ ਕਰਦਾ ਸੀ।
ਇਹ ਦਿਮਾਗੋਂ ਥੋੜਾ ਜਿਹਾ ਠੀਕ ਹੈ ਕਿ
ਹਾਂ, ਇਹ ਅਫਸਰ ਦਾ ਜੀ ਦਿਮਾਗ ਜੀ ਮਾੜਾ ਜਿਹਾ।
ਦਿਮਾਗ
ਇਹਦੀ ਜੀ 19 ਸਾਲਾਂ ਦੀ ਉਮਰ, 19 ਸਾਲਾਂ ਦੀ ਉਮਰ।
ਪਹਿਲਾਂ
ਇਹਦੀ ਵੀ 20 ਦਿਨ ਹੋ ਗਏ
20 ਦਿਨ ਹੋ ਗਏ। ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਹੁਣ?
ਜੀ। ਸਾਨੂੰ ਕੋਈ ਇਹਨਾਂ ਨੂੰ ਫੋਨ ਕੀਤਾ ਤੇ ਕੰਮ ਕਰਦੇ ਸੀ ਕਿਸੇ ਦੇ ਬਿਜਲੀ ਵਾਲੇ ਡੀਜੇ ਵਾਲੇ ਦੇ, ਉਹਨੂੰ ਦੱਸਿਆ, ਉਹਨੂੰ ਸਾਨੂੰ ਦੱਸਿਆ, ਤੁਸੀਂ ਉਹਨਾਂ ਨਾਲ ਗੱਲ ਕਰ ਲਓ।
ਹਾਂਜੀ,
ਉਹ ਕੰਮ ਕਰਦਾ ਸੀ, ਕੰਮ ਕਰਦੇ ਕਰਦੇ ਬਿਮਾਰ ਹੋ ਗਿਆ। ਪਤਾ ਨਹੀਂ ਉਹਨੇ ਜਗਰਾਤਾ ਸੀ, ਪਤਾ ਨਹੀਂ ਕੀ ਹੋਇਆ ਕੀ ਨਹੀਂ, ਮੈਨੂੰ ਦੱਸਿਆ। ਉੱਥੋਂ ਫਿਰ ਨਿਕਲ ਲਿਆ ਘਰੋਂ ਜੀ।
ਅੱਜ ਕਿਹੜੀ ਜਗ੍ਹਾ ਤੇ ਪੁੱਜੇ ਤੁਸੀਂ? ਅੱਜ ਕਿੱਥੇ ਪੁੱਜੇ ਜੀ ਤੁਸੀਂ?
ਜੀ ਅੰਮ੍ਰਿਤਸਰ ਪਹੁੰਚੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਅੰਮ੍ਰਿਤਸਰ ਹੈ?
ਇਹ ਜੀ ਸਾਨੂੰ ਦੱਸਿਆ ਫੋਨ ਕਰਕੇ। ਫਿਰ ਜਿਨ੍ਹਾਂ ਦੇ ਸੇਠ ਦੇ ਕੰਮ ਕਰਦਾ ਸੀ, ਉਹਨੂੰ ਫੋਨ ਕੀਤਾ ਸਾਡੇ ਘਰੇ, ਉਦੋਂ ਉਹਨੂੰ ਦੱਸਿਆ ਸਾਨੂੰ।
ਤੇ ਅੱਜ ਤੁਹਾਨੂੰ ਮੁੰਡਾ ਤੁਹਾਡਾ ਮਿਲ ਗਿਆ ਤੇ ਖੁਸ਼ੀ ਹੁਣ ਤੁਹਾਨੂੰ?
ਹਾਂ, ਥੋੜਾ ਮਿਲ ਗਿਆ ਜੀ।
ਗੱਲਬਾਤ ਇਸ ਤਰ੍ਹਾਂ ਹੋਈ ਵੀ ਕੱਲ ਸ਼ਾਮ, ਬੀਤੀ ਕੱਲ ਸ਼ਾਮ ਨੂੰ 4 ਵਜੇ ਕਰੀਬ ਸਾਡੇ ਪਿੰਡ ਮਹਾਵੇ ਬੱਸ ਜਾਂਦੀ, ਢਿੱਲੋਂ ਬੱਸ, ਉਹਦੇ ਉੱਪਰ ਅੰਮ੍ਰਿਤਸਰ ਬੱਸ ਸਟੈਂਡ ਤੋਂ 50 ਨੰਬਰ ਕਾਊਂਟਰ ਤੋਂ ਇਹ ਸ਼ਖਸ ਸਵਾਰ ਹੋ ਕੇ ਉੱਤੇ ਬੱਸ ਦੀ ਛੱਤ ਤੇ ਲੰਮੇ ਪੈ ਗਏ ਤੇ ਪਿੰਡ ਮਹਾਵੇ ਪਹੁੰਚ ਗਿਆ। ਜਦੋਂ ਡਰਾਈਵਰ ਨੇ ਬੱਸ ਲਗਾਈ ਜਾ ਕੇ ਤੇ ਰੋਕੀ, ਸਟਾਪ ਕੀਤੀ, ਤੇ ਉਹਨਾਂ ਕਿਹਾ ਵੀ ਇੱਕ ਮੁੰਡਾ ਸਾਨੂੰ ਨੌਜਵਾਨ ਮਿਲਿਆ ਵਾ, ਪਰ ਪਤਾ ਨਹੀਂ ਲੱਗਦਾ ਕਿੱਥੋਂ ਦਾ। ਜਦੋਂ ਅਸੀਂ ਵੀਡੀਓ ਪਾਈ, ਵੀਡੀਓ ਰਾਹੀਂ ਇਹਦਾ ਪਤਾ ਦੱਸਿਆ ਤੇ ਸੰਨੀ ਬਾਂਸਲ ਇੱਕ ਗਿੱਦੜਬਾਹਾ ਦੇ ਵਿੱਚ, ਉਹਨੇ ਸਾਡੇ ਨਾਲ ਸੰਪਰਕ ਕੀਤਾ ਵੀ ਇਹ ਜਿਹੜਾ ਮੁੰਡਾ ਵਾ ਇਹ ਸਾਡੇ ਗਿੱਦੜਬਾਹਾ ਦਾ ਵਾ ਤੇ ਇਹ ਸਾਡੇ ਨਜ਼ਦੀਕ ਮੁੰਡਾ ਹੈਗਾ। ਉਹਦੇ ਨਾਲ ਸੰਪਰਕ ਕੀਤਾ, ਮੁੜ ਕੇ ਇਹਦੀ ਮਾਂ ਦੇ ਨਾਲ ਗੱਲਬਾਤ ਹੋਈ, ਪਿਤਾ ਨਾਲ ਗੱਲਬਾਤ ਹੋਈ, ਇਹਦੀ ਉਹ ਛੋਟੀ ਭੈਣ ਉਹਦੇ ਨਾਲ ਗੱਲਬਾਤ ਹੋਈ। ਉਹਨੇ ਕਿਹਾ ਸਾਡਾ ਵੀਰਾ, ਵੀਡੀਓ ਰਾਹੀਂ ਗੱਲਬਾਤ ਕਰਾਈ ਤੇ ਇਹਨਾਂ ਦੱਸਿਆ ਵੀ ਸਾਡੇ ਪਰਿਵਾਰ ਦਾ ਵਾ, 16 ਦਿਨ ਹੋ ਗਏ ਘਰੋਂ ਦੌੜੇ ਨੂੰ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵਾਂ ਕਿ ਜਿੱਥੇ ਜਿੱਥੇ ਵੀ ਕੋਈ ਕਿਸੇ ਨੂੰ ਇਹੋ ਜਿਹਾ ਕੋਈ ਸ਼ਖਸ ਮਿਲੇ ਤੇ ਇਹ ਸ਼ਖਸ ਦੇ ਨਾਂ ਤੇ ਇਸੇ ਤਰ੍ਹਾਂ ਹੀ ਵੀਡੀਓ ਪਾ ਕੇ ਉਹਦੇ ਘਰ ਪਹੁੰਚਾਇਆ ਕਰੋ। ਕਿਸੇ ਦਾ ਭਰਾ, ਕਿਸੇ ਦਾ ਪੁੱਤ, ਕਿਸੇ ਦਾ ਘਰ ਵਾਲਾ, ਕਿਸੇ ਭੈਣ ਦਾ ਭਰਾ, ਕਿਸੇ ਮਾਂ ਦਾ ਪੁੱਤ, ਕਿਸੇ ਪਿਓ ਦਾ ਪੁੱਤ, ਕਿਸੇ ਦਾਦੇ ਦਾ ਪੋਤਰਾ ਉਹਨੂੰ ਮਿਲ ਜਾਵੇ ਤੇ ਇਹ ਤੋਂ ਵੱਡੀ ਗੱਲ ਕੋਈ ਨਹੀਂ ਹੈਗੀ। ਤੇ ਤੁਹਾਡੇ ਨੈਟ ਰਾਹੀਂ ਇਹੋ ਜਿਹੀਆਂ ਗੱਲਾਂ ਜਿਹੜੇ ਮੈਂ ਸਾਰੇ ਵੀਰਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਕਿਸੇ ਵੀ ਆਹ ਜਿਹੜੇ ਡਰਾਈਵਰ ਹੁੰਦੇ ਨੇ ਸਾਡੇ, ਟੈਕਸੀ ਡਰਾਈਵਰ ਜਾਂ ਬੱਸ ਡਰਾਈਵਰ, ਇਹ ਵੀ ਇੱਕ ਬੜਾ ਪਰਉਪਕਾਰ ਦਾ ਕੰਮ ਕਰਦੇ। ਇੱਧਰ ਦੀ ਸਵਾਰੀ ਚੁੱਕ ਕੇ ਉੱਧਰ ਖੜਦੇ, ਇੱਧਰ ਦੀ ਸਵਾਰੀ ਚੁੱਕ ਕੇ ਉੱਧਰ ਖੜਦੇ ਆ। ਜੇਕਰ ਇਹੋ ਜਿਹਾ ਕੋਈ ਮੰਦਬੁੱਧੀ ਬੰਦਾ ਮਿਲ ਪਏ, ਉਹਦੇ ਮਾਂ ਪਿਓ ਨੂੰ ਇਹ ਸਿੱਖਿਆ ਦਿਓ ਵੀ ਇਹਦੀ ਬਾਂਹ ਦੇ ਉੱਤੇ ਮੋਬਾਈਲ ਨੰਬਰ ਜ਼ਰੂਰ ਲਿਖਾਇਆ ਚਾਹੀਦਾ। ਜੇਕਰ ਹੋਦਾ ਮੰਦਬੁੱਧੀ ਵੀ ਹੋਵੇ ਥੋੜਾ ਬਲਾ, ਇਹ ਵੀ ਮੈਨੂੰ ਪਤਾ ਲੱਗਾ ਵੀ ਥੋੜਾ ਦਿਮਾਗ ਤੋਂ ਅਪਸੈਟ ਆ, ਮੈਂ ਇਹੋ ਜਿਹੇ ਬੰਦਿਆਂ ਬਾਰੇ ਗੱਲ ਕਰਦਾ ਵਾਂ ਵੀ ਜਦੋਂ ਕਿ ਪਤਾ ਪਰਿਵਾਰ ਨੂੰ ਕਿ ਸਾਡਾ ਇਹ ਬੰਦਾ ਵਾ, ਸਾਡਾ ਇੱਥੇ ਮੰਦਬੁੱਧੀ ਆ, ਤੇ ਇਹਦੀ ਬਾਂਹ ਦੇ ਉੱਤੇ ਜਿਸ ਤਰ੍ਹਾਂ ਮੇਲਿਆਂ ਵਿੱਚ ਉਹ ਕਾਲੇ ਅੱਖਰਾਂ ਦਾ ਨਾਂ ਲਿਖਦੇ ਆ ਤੇ ਮੋਬਾਈਲ ਨੰਬਰ ਜ਼ਰੂਰ ਜਿਹੜਾ ਅੱਜ ਕੱਲ੍ਹ ਮੋਬਾਈਲ ਨੰਬਰ ਦੇ ਉੱਤੇ ਬੰਦਾ ਹਰ ਇੱਕ ਥਾਂ ਲੱਭਦਾ। ਇਹ ਅੱਜ ਮੈਂ 11ਵਾਂ ਬੰਦਾ ਘਰ ਭੇਜ ਚੁੱਕਾ, ਦੋ ਭੈਣਾਂ ਭੇਜ ਚੁੱਕਾ, ਇੱਕ।